ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our new vlog। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ, Mister and Missus Sibia Couple। ਅੱਜ ਹੈਗਾ ਸੰਡੇ ਤੇ ਸੰਡੇ ਨੂੰ ਤਾਂ ਤੁਹਾਨੂੰ ਪਤਾ ਹੀ ਆ ਵੀ ਸਾਰੇ ਜਾਣੇ ਸਵੇਰੇ ਹੀ ਕੰਮ ਦੇ ਵਿੱਚ ਕਿੰਨੇ ਬਿਜ਼ੀ ਹੁੰਦੇ ਆ, ਕਿਉਂਕਿ ਅੱਜ ਘਰ ਦੇ ਵਿੱਚ ਬਹੁਤ ਸਾਰਾ ਕੰਮ ਸੀਗਾ। ਤਾਂ ਅਸੀਂ ਵਿਹੜਾ ਵੀ ਧੋਣਾ ਸੀਗਾ, ਅਸੀਂ ਵੱਡਾ ਦਰਵਾਜ਼ਾ ਵੀ ਧੋਣਾ ਸੀਗਾ। ਸਾਰੇ ਕੰਮ ਨਿਬੇੜ ਕੇ, ਫਿਨਿਸ਼ ਕਰਕੇ, ਠੀਕ ਹੈ, ਇਸ ਤੋਂ ਬਾਅਦ ਆਪਾਂ ਫ੍ਰੀ ਹੋ ਚੁੱਕੇ ਹਾਂ। ਫ੍ਰੀ ਕੀ ਹੋਏ ਆ, ਤੁਸੀਂ ਐਂ ਦੇਖ ਲਓ ਵੀ ਵੱਜ ਕੇ ਇੱਕ ਵੱਜਿਆ ਪਿਆਗਾ। ਜੁਝਾਰ ਵੀ ਸੋ ਕੇ ਉੱਠ ਖੜਿਆਗਾ, ਹੁਣ ਉਹ ਆਪਦਾ ਖਾਣਾ ਦਾਣਾ ਖਾ ਰਿਹਾਗਾ। ਤੇ ਬਾਕੀ ਆਪਾਂ ਦੁਪਹਿਰ ਦੇ ਟਾਈਮ ਆਹਾ ਹਾ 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 ਅੰਬ ਦੇ ਅਚਾਰ ਨਾਲ ਚਾਹ ਆ ਤਾਂ ਮੈਨੂੰ ਲੱਗਦਾ ਸਾਰਿਆਂ ਦੀ ਫੇਵਰੇਟ ਹੋਣੀ ਆ। ਮੋਸਟਲੀ ਮੈਨੂੰ ਲੱਗਦਾਗਾ ਵੀ ਸਾਰਿਆਂ ਦੀ ਫੇਵਰੇਟ ਹੋਣੀ ਆ ਚੀਜ਼, ਹਨਾ। ਤੇ ਹਾਂ ਬਈ, ਤੇ ਆਪਾਂ ਬਲੌਗ ਦੀ ਸ਼ੁਰੂਆਤ ਕਰਨੀ ਆ। ਪਹਿਲਾਂ ਆਪਾਂ ਰੋਟੀ ਖਾ ਲਈਏ, ਰੋਟੀ ਖਾਣ ਤੋਂ ਬਾਅਦ ਫਿਰ ਆਪਾਂ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ ਤੇ ਬਲੌਗ ਦੀ ਸ਼ੁਰੂਆਤ। ਤੇ ਕਾਫੀ ਟਾਈਮ ਤੋਂ ਨਾ ਤੁਸੀਂ ਮੈਨੂੰ ਕਹਿ ਰਹੇ ਹੋ ਵੀ ਦੀਦੀ ਵੀ ਤੁਹਾਡੀ ਸਕਿਨ ਤਾਂ ਬਹੁਤ ਸਾਫ਼ ਹੋ ਗਈ, ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਪੈ ਗਿਆ ਮੇਰੀ ਸਕਿਨ ਦਾ। ਤੇ ਪਿੰਪਲਸ ਦੇ ਜਿਹੜੇ ਦਾਗ ਸੀਗੇ ਉਹ ਵੀ ਬਹੁਤ ਘਟ ਗਏ, ਹਨਾ, ਛਾਈਆਂ ਸੀਗੀਆਂ ਉਹ ਵੀ ਬਹੁਤ ਘਟ ਗਈਆਂ। ਤੇ ਇਹ ਹੋਇਆਗਾ, ਇੱਕ ਤਾਂ ਮੈਂ ਕੇਅਰ ਕਰਨੀ ਸਟਾਰਟ ਕੀਤੀ ਆ, ਦੂਸਰਾ ਜਿੰਨੀਆਂ ਵੀ ਮੇਰੀਆਂ ਪ੍ਰੋਬਲਮ ਸੀਗੀਆਂ, ਠੀਕ ਆ, ਜਦੋਂ ਮੈਂ ਖੂਨ ਟੈਸਟ ਕਰਵਾਇਆ ਸੀਗਾ, ਆਪਦਾ ਬਲੱਡ ਟੈਸਟ ਕਰਵਾਇਆ ਸੀਗਾ, ਤਾਂ ਉਹਦੇ ਵਿੱਚ ਜੋ ਵੀ ਦਿੱਕਤ ਪਰੇਸ਼ਾਨੀਆਂ ਸੀਗੀਆਂ ਸਾਰਿਆਂ ਦੀ ਮੈਡੀਸਨ ਮੈਂ ਖਾ ਰਹੀ ਹਾਂ। ਜਿਵੇਂ ਵਿਟਾਮਿਨ ਡੀ ਥ੍ਰੀ, ਠੀਕ ਆ, ਤੇ ਹੀਮੋਗਲੋਬਿਨ ਦਾ ਸਾਰਾ ਮੈਂ ਖਾ ਰਹੀ ਹਾਂ, ਉਹਦੇ ਨਾਲ ਵੀ ਕਾਫੀ ਫਰਕ ਆ। ਤੇ ਬਾਕੀ ਸਨਸਕਰੀਨ ਤਾਂ ਮੈਂ ਲਾਉਣੋਂ ਹੀ ਨਹੀਂ ਹਟ ਰਹੀ, because doctor ਨੇ ਸਪੈਸ਼ਲੀ ਸਟ੍ਰਿਕਟਲੀ ਕਿਹਾਗਾ ਵੀ ਬਈ ਲਾਉਣੀ ਹੀ ਲਾਉਣੀ ਆ। ਦੂਸਰੀ ਚੀਜ਼ ਬਈ, ਤੇ ਤੁਹਾਡੇ ਕਾਫੀ ਜਾਣਿਆਂ ਦੇ ਕਮੈਂਟ ਸੀਗੇ ਕਾਫੀ ਜ਼ਿਆਦਾ ਵੀਡੀਓਜ਼ ਤੇ ਵੀ ਦੀਦੀ ਜਿੱਦਾਂ ਹੁਣ ਸਮਰ ਆ ਗਈ ਆ, ਹਨਾ, ਗਰਮੀ ਆ ਗਈ ਆ, ਤੇ ਗਰਮੀ ਦੇ ਵਿੱਚ ਤੁਸੀਂ ਆਪਦੀ ਸਕਿਨ ਦੀ ਕੇਅਰ ਕਿੱਦਾਂ ਕਰਦੇ ਹੋ? ਪਲੀਜ਼ ਸਾਡੇ ਨਾਲ ਵੀ ਜ਼ਰੂਰ ਸ਼ੇਅਰ ਕਰਿਓ ਵੀ ਤੁਸੀਂ ਕੇਅਰ ਕਿੱਦਾਂ ਕਰਦੇ ਹੋ, ਉੱਦਾਂ ਹੀ ਅਸੀਂ ਕਰਨੀ ਆ, ਠੀਕ ਆ। ਤੇ ਬਾਕੀ ਬਈ ਆਪਾਂ ਮੈਂ ਜਿਹੜਾ ਹੁੰਦਾ, ਜਿਵੇਂ ਮੈਨੂੰ ਦੇਖੋ ਵੈਸੇ ਤਾਂ ਟਾਈਮ ਨਹੀਂ ਮਿਲਦਾ, ਬਟ ਮੈਂ ਆਏ ਹਫਤੇ ਸੰਡੇ ਨੂੰ ਜ਼ਰੂਰ ਆਪਦੀ ਸਕਿਨ ਦੀ ਕੇਅਰ ਕਰਦੀ ਹੁੰਨੀ ਆ, ਜਿੰਨੀ ਕਿ ਮੈਥੋਂ ਹੋਵੇ। ਡੇਲੀ ਰੂਟੀਨ ਦੇ ਵਿੱਚ ਮੈਂ ਕੀ ਕਰਦੀ ਆ, ਮਤਲਬ ਕਿ ਮੇਰਾ ਮਾਰਨਿੰਗ ਤੇ, ਠੀਕ ਹੈ, ਨਾਈਟ ਰੂਟੀਨ ਕੀ ਹੁੰਦਾ, ਮਾਰਨਿੰਗ ਰੂਟੀਨ ਕੀ ਹੁੰਦਾ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਬਟ ਅੱਜ ਸਪੈਸ਼ਲੀ ਮੈਂ ਤੁਹਾਡੇ ਨਾਲ ਸੰਡੇ ਰੂਟੀਨ ਸ਼ੇਅਰ ਕਰੂੰਗੀ ਵੀ ਮੈਂ ਸੰਡੇ ਨੂੰ ਆਪਦੀ ਸਕਿਨ ਕੇਅਰ ਕਿੱਦਾਂ ਕਰਦੀ ਆ ਸਮਰ ਦੇ ਵਿੱਚ ਜਦੋਂ ਇੰਨੀ ਗਰਮੀ ਹੁੰਦੀ ਆ, ਠੀਕ ਆ। ਚਲੋ ਆਪਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਕਰਦੇ ਹਾਂ ਸਟਾਰਟ। ਹਾਂਜੀ, ਤਾਂ ਹੁਣ ਆਪਾਂ ਕਰਦੇ ਹਾਂ ਸਟੈਪ ਬਾਏ ਸਟੈਪ ਸਟਾਰਟ। ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦੀ ਹੈ ਜੀ, ਇੱਕ ਤਾਂ ਆਪਾਂ ਨੂੰ ਮੁਲਤਾਨੀ ਮਿੱਟੀ ਚਾਹੀਦੀ ਹੈ, ਠੀਕ ਹੈ। ਜਿਹੜੀਆਂ ਜਿਹੜੀਆਂ ਚੀਜ਼ਾਂ ਚਾਹੀਦੀਆਂ ਨੇ ਉਹ ਮੈਂ ਤੁਹਾਨੂੰ ਦੱਸੂੰਗੀ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਚਾਹੀਦੀਆਂ ਨੇ, ਠੀਕ ਹੈ। ਸਭ ਤੋਂ ਪਹਿਲਾਂ ਮੁਲਤਾਨੀ ਮਿੱਟੀ ਚਾਹੀਦੀ ਹੈ। ਪਹਿਲਾਂ ਮੈਂ ਟੀਵੀ ਬੰਦ ਕਰਦਾ, ਫਿਰ ਆਪਾਂ ਅਗਲਾ ਪ੍ਰੋਸੈਸ ਸਟਾਰਟ ਕਰਦੇ ਹਾਂ। ਸੈਕੰਡ ਤੇ ਆਪਣੇ ਕੋਲ ਚਾਹੀਦਾ ਗਾ ਜੀ ਸਕਰੱਬ। ਸਕਰੱਬ ਮੈਂ ਹਮੇਸ਼ਾ ਹਿਮਾਲਿਆ ਦਾ ਯੂਜ਼ ਕਰਦੀ ਹਾਂ, ਤੁਸੀਂ ਕਿਹੜਾ ਵੀ ਕਰ ਸਕਦੇ ਹੋ, ਇਹ ਤੁਹਾਡੇ ਤੇ ਡਿਪੈਂਡ ਆ ਤੁਸੀਂ ਆਪਦੀ ਸਕਿਨ ਤੇ ਕਿਹੜਾ ਲਗਾਉਣੇ ਹੋ। ਮੈਂ ਹਿਮਾਲਿਆ ਦਾ ਯੂਜ਼ ਕਰਦੀ ਹਾਂ, ਮੈਨੂੰ ਵਧੀਆ ਲੱਗਦਾ, ਰਿਜ਼ਲਟ ਵੀ ਕਾਫੀ ਵਧੀਆ, ਬਾਕੀ ਅੱਠ ਸਾਲ ਹੋ ਗਏ ਮੈਨੂੰ ਯੂਜ਼ ਕਰਦੀ ਨੂੰ। ਫੇਸ ਵਾਸ਼ ਮੈਨੂੰ ਡਾਕਟਰ ਨੇ ਰੈਕਮੈਂਡ ਕੀਤਾ ਹੋਇਆ, ਮੈਂ ਇਹ ਯੂਜ਼ ਕਰੂੰਗੀ। ਤੁਸੀਂ ਆਪਦਾ ਕੋਈ ਵੀ ਫੇਸ ਵਾਸ਼ ਯੂਜ਼ ਕਰ ਸਕਦੇ ਹੋ, ਠੀਕ ਆ, ਉਹ ਤੁਹਾਡੇ ਤੇ ਡਿਪੈਂਡ ਆ, ਤੁਹਾਡੀ ਸਕਿਨ ਤੇ ਡਿਪੈਂਡ ਆ ਕਿੱਦਾਂ ਦਾ ਕਰਨਾ। ਫੇਸ ਵਾਸ਼ ਹੋ ਗਿਆ, ਸਕਰੱਬ ਹੋ ਗਿਆ, ਮੁਲਤਾਨੀ ਮਿੱਟੀ ਹੋ ਗਈ, ਠੀਕ ਹੈ।
ਤੇ ਇਸ ਤੋਂ ਬਾਅਦ ਹੁਣ ਆਪਾਂ ਇਹ ਸਾਰੀਆਂ ਚੀਜ਼ਾਂ ਆਪਣੇ ਕੋਲ ਹੋਣੀਆਂ ਚਾਹੀਦੀਆਂ ਨੇ ਨਾ। ਉਹ ਹੁਣ ਆਪਾਂ ਕਰਦੇ ਆ ਸਟੈਪ ਬਾਏ ਸਟੈਪ ਸਟਾਰਟ। ਸਭ ਤੋਂ ਪਹਿਲਾਂ ਆਪਾਂ ਫੇਸ ਵਾਸ਼, ਠੀਕ ਆ, ਮੇਰਾ ਫੇਸ ਵਾਸ਼ ਆ ਜਿਹੜਾ ਉਹ ਇਦਾਂ ਦਾ ਗਾ। ਤਾਂ ਸਭ ਤੋਂ ਪਹਿਲਾਂ ਮੈਂ ਆਪਦੇ ਫੇਸ ਤੇ ਅਪਲਾਈ ਕਰੂੰਗੀ, ਠੀਕ ਆ, ਫੇਸ ਵਾਸ਼ ਨੂੰ। ਇਹ ਇੱਕ ਫੋਮ ਆ ਤੇ ਵਧੀਆ ਤਰੀਕੇ ਨਾਲ ਇਹਨੂੰ ਅਪਲਾਈ ਕਰਕੇ ਪ੍ਰੋਪਰ ਸਾਰੇ ਫੇਸ ਤੇ, ਠੀਕ ਆ। ਤੁਸੀਂ ਵੀ ਜਿਹੜਾ ਫੇਸ ਵਾਸ਼ ਯੂਜ਼ ਕਰਦੇ ਹੁੰਦੇ ਹੋ, ਘੱਟੋ ਘੱਟ ਇੱਕ ਮਿੰਟ ਤੱਕ ਉਹਦੀ ਪ੍ਰੋਪਰ ਵਧੀਆ ਤਰੀਕੇ ਨਾਲ ਮਸਾਜ ਕਰਕੇ ਫੇਸ ਤੇ ਫਿਰ ਫੇਸ ਵਾਸ਼ ਕਰਿਆ ਕਰੋ, ਇਦਾਂ ਨਾ ਕਰਿਆ ਕਰੋ। ਲਓ ਜੀ, ਆਪਾਂ ਹੁਣ ਮੂੰਹ ਆਪਦਾ ਧੋਇਆ ਏ, ਠੀਕ ਆ। ਤੇ ਪਹਿਲਾਂ ਆਪਾਂ ਥੋੜ੍ਹਾ ਜਿਹਾ ਮੂੰਹ ਨੂੰ ਚੰਗੇ ਤਰੀਕੇ ਨਾਲ ਉਹ ਕਰ ਲਈਏ। ਇੱਧਰ ਰਿੱਕੀ ਆਪਦਾ ਕ੍ਰਿਕਟ ਦਾ ਮੈਚ ਲਾਇਆ ਏ ਸੀਗੇ ਤੇ ਮੈਨੂੰ ਕਹਿੰਦੇ ਪਿੱਛੇ ਟੀ ਵੀ ਚੱਲੀ ਜਾਂਦਾ। ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਟੀ ਵੀ ਦੀ ਆਵਾਜ਼ ਨਹੀਂ ਆਉਣ ਦਿੰਦੇ, ਆਪਾਂ ਵੋਇਸ ਰਿਕਾਰਡ ਕਰ ਦਾਂਗੇ, ਕੋਈ ਚੱਕਰ ਨਹੀਂ ਹੈਗਾ।
ਲਓ ਬਈ, ਮੈਂ ਕਿਹਾ।
ਫੇਸ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸਾਫ਼ ਲੱਗਣ ਲੱਗ ਜਾਂਦਾ ਫੇਸ ਵਾਸ਼ ਨਾਲ ਹੀ। ਸੈਕਿੰਡ ਸਟੈਪ ਆਪਾਂ, ਠੀਕ ਆ, ਲੈ ਲੈਣਾਗਾ ਗੁਲਾਬ ਜਲ। ਗੁਲਾਬ ਜਲ ਦਾ ਪਹਿਲਾਂ ਮੈਂ ਪ੍ਰੋਪਰ, ਠੀਕ ਆ, ਆਪਦੇ ਫੇਸ ਦੇ ਉੱਪਰ ਗੁਲਾਬ ਜਲ ਲਗਾ ਲੂੰਗੀ। ਤੇ ਹੁਣ ਨਾ ਮੇਰੀ ਅੱਖ 'ਚ ਪੈ ਗਿਆ, ਓ ਹੋ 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 ਹੋ, ਬਹੁਤ ਜਲਨ ਹੋ ਰਹੀ ਆ ਅੱਖ ਦੇ ਵਿੱਚ ਤੇ ਅੱਖ ਖੁੱਲਦੀ ਵੀ ਨਹੀਂ ਹੁੰਦੀ। ਤੁਹਾਨੂੰ ਪਤਾ ਹੀ ਆ ਗੁਲਾਬ ਜਲ ਕਿੰਨਾ ਜਲਨ ਕਰਦਾ ਜੇ ਅੱਖ ਦੇ ਵਿੱਚ ਪੈ ਜੇ, ਬਟ ਇਹ ਅੱਖ ਲਈ ਚੰਗਾ ਵੀ ਬਹੁਤ ਹੁੰਦਾ ਨਾ। ਉਹ ਆਪਾਂ ਹੁਣ ਸਕਰੱਬ ਲੈ ਲਾਂਗੇ ਬਾਈ, ਤੇ ਸਕਰੱਬ ਲੈ ਕੇ ਆਪਾਂ ਫੇਸ ਤੇ, ਠੀਕ ਹੈ, ਇਹਨੂੰ ਲਗਾ ਲਾਂਗੇ ਚੰਗੇ ਤਰੀਕੇ ਨਾਲ ਸਾਰੇ ਫੇਸ ਦੇ ਉੱਪਰ, ਮੱਥੇ ਤੇ, ਸਾਰੇ ਫੇਸ ਦੇ ਉੱਪਰ ਚੰਗੇ ਤਰੀਕੇ ਨਾਲ ਲਗਾ ਕੇ ਆਪਾਂ ਪੋਲੇ ਜਿਹੇ ਹੱਥ ਨਾਲ, ਤੁਹਾਨੂੰ ਲੱਗ ਰਿਹਾ ਹੋਊਗਾ ਮੈਂ ਬਹੁਤ ਹਾਰਡ ਹੱਥ ਨਾਲ ਮਸਾਜ ਕਰ ਰਹੀ ਹਾਂ, ਬਟ ਨਹੀਂ, ਮੈਂ ਪੋਲੇ ਜਿਹੇ ਹੱਥ ਨਾਲ ਸਿਰਫ ਉਂਗਲਾਂ ਨਾਲ ਹੀ ਮਸਾਜ ਕਰ ਰਹੀ ਹਾਂ ਫੇਸ ਤੇ। ਘੱਟੋ ਘੱਟ ਇੱਕ ਤੋਂ ਦੋ ਮਿੰਟ ਤੱਕ ਪ੍ਰੋਪਰ ਵਧੀਆ ਤਰੀਕੇ ਨਾਲ ਆਪਾਂ ਮਸਾਜ ਕਰਨੀ ਹੈ, ਘੱਟੋ ਘੱਟ ਇੱਕ ਤੋਂ ਦੋ ਮਿੰਟ ਤੱਕ, ਠੀਕ ਹੈ। ਤੇ ਉਹ ਆਪਾਂ ਚੰਗੇ ਤਰੀਕੇ ਨਾਲ ਮਸਾਜ ਕਰ ਲੈਣੀ ਆ। ਤੇ ਜੇ ਆਪਾਂ ਨੂੰ ਲੱਗੇ ਥੋੜ੍ਹਾ ਜਿਹਾ ਵੀ ਸੁੱਕ ਗਿਆ ਜਿਹੜਾ ਸਕਰੱਬ ਆ, ਤਾਂ ਆਪਾਂ ਥੋੜ੍ਹਾ ਜਿਹਾ ਗੁਲਾਬ ਜਲ ਹੋਰ ਲੈ ਲੈਣਾ। ਜਿਸ ਤਰੀਕੇ ਨਾਲ ਮੈਂ ਹਲਕੇ ਜਿਹੇ ਹੱਥਾਂ ਨਾਲ ਆਪਾਂ ਮਸਾਜ ਕਰਨੀ ਆ, ਠੀਕ ਆ, ਜ਼ਿਆਦਾ ਆਪਾਂ ਮਸਾਜ ਨਹੀਂ ਕਰਨੀ, ਕਰੋੜ ਕੇ ਨਹੀਂ ਹੱਥ ਆਪਾਂ ਉਹ ਕਰਨਾ। ਤੇ ਲਓ ਬਈ, ਹੁਣ ਆਪਣਾ ਜਿਹੜਾ ਸਕਰੱਬ ਆ ਉਹ ਮੈਨੂੰ ਲੱਗਦਾ ਵੀ ਹੋ ਗਿਆ ਕੰਪਲੀਟ, ਹੋ ਗਈ ਮਸਾਜ ਆ, ਠੀਕ ਹੈ ਜਿਹੜੀ। ਤੇ ਹੁਣ ਆਪਾਂ ਥੋੜ੍ਹੀ ਥੋੜ੍ਹੀ ਮਸਾਜ ਕਰਦੇ ਕਰਦੇ, ਠੀਕ ਆ, ਆਪਦੇ ਫੇਸ ਨੂੰ ਜਿਹੜਾ ਹੈਗਾ ਗਾ ਵਾਸ਼ ਕਰ ਲਾਂਗੇ। ਉਹ ਨੋਰਮਲ ਜਿਹੇ ਪਾਣੀ ਨਾਲ ਹੀ ਵਾਸ਼ ਕਰ ਲਾਂਗੇ। ਤੁਸੀਂ ਦੇਖ ਲਓ ਕਿੱਦਾਂ ਦੇ ਪਾਣੀ ਨਾਲ ਕਰਨਾ, ਨੋਰਮਲ ਜਿਹੇ ਪਾਣੀ ਨਾਲ ਆਪਾਂ ਵਾਸ਼ ਕਰਕੇ, ਠੀਕ ਆ। ਲਓ ਜੀ, ਟੋਵਲ ਨਾਲ ਆਪਾਂ ਆਪਦੇ ਫੇਸ ਨੂੰ ਪੋਲਾ ਪੋਲਾ ਸਾਫ਼ ਕਰਾਂਗੇ, ਜ਼ਿਆਦਾ ਉਹ ਨਹੀਂ, ਪੋਲਾ ਪੋਲਾ ਸਾਫ਼ ਕਰ ਲਾਂਗੇ, ਠੀਕ ਹੈ, ਜਿਸ ਤਰੀਕੇ ਨਾਲ ਮੈਂ ਕੀਤਾ। ਬਾਕੀ ਤੁਸੀਂ ਦੇਖ ਸਕਦੇ ਹੋ, ਦੇਖੋ ਸਕਿਨ ਕਿੰਨੀ ਸਾਫ਼ ਹੋ ਜਾਂਦੀ ਹੈ ਹਨਾ ਫੇਸ ਵਾਸ਼ ਕਰਨ ਤੋਂ ਬਾਅਦ, ਸਕਰੱਬ ਕਰਨ ਤੋਂ ਬਾਅਦ। ਤੇ ਹੁਣ ਆਪਣੀ ਵਾਰੀ ਆ ਗਈ ਜੀ ਜਿਹੜਾ ਲਾਸਟ ਸਟੈਪ ਆਪਣੇ ਕੋਲ ਪੈਕ ਦਾ, ਠੀਕ ਹੈ। ਪੈਕ ਲਈ ਮੈਂ ਮੁਲਤਾਨੀ ਮਿੱਟੀ ਲੈ ਲਈ, ਬਾਟੀ ਦੇ ਵਿੱਚ ਮੁਲਤਾਨੀ ਮਿੱਟੀ ਪਾ ਲਈ ਤੇ ਹੁਣ ਇਹਦੇ ਵਿੱਚ ਮੈਂ ਪਾ ਲੈਣਾ ਗੁਲਾਬ ਜਲ ਜੀ। ਗੁਲਾਬ ਜਲ ਐਡ ਕਰਨਾ ਗਾ ਮੈਂ। ਕਾਲਜ ਟਾਈਮ ਵੀ ਮੈਂ ਇਹੀ ਪੈਕ ਬਣਾ ਕੇ ਲਗਾਉਂਦੀ ਹੁੰਦੀ ਸੀ, ਉਦੋਂ ਮੇਰੀ ਸਕਿਨ ਬਹੁਤ ਸੋਹਣੀ ਹੁੰਦੀ ਸੀ।
ਲਓ ਬਈ, ਦੋਨੇ ਸਟੈਪਸ ਤੋਂ ਬਾਅਦ, ਠੀਕ ਆ, ਦੋਨੇ ਆਪਾਂ ਜਿਹੜੇ ਸੀਗੇ ਆ ਸਟੈਪ ਉਹ ਫੋਲੋ ਕਰ ਲਏ, ਠੀਕ ਆ। ਫਸਟ ਤੇ ਆਪਾਂ ਫੇਸ ਵਾਸ਼ ਕੀਤਾ ਸੀਗਾ, ਸੈਕੰਡ ਤੇ ਆਪਾਂ ਸਕਰਬ ਕੀਤਾ ਸੀਗਾ ਤੇ ਨਾਓ ਹੁਣ ਆਪਣੀ ਵਾਰੀ ਆ ਗਈ, ਠੀਕ ਆ, ਜਿਹੜਾ ਤੀਸਰਾ ਸਟੈਪ ਆ, ਮੁਲਤਾਨੀ ਮਿੱਟੀ ਦੇ ਵਿੱਚ ਆਪਾਂ ਗੁਲਾਬ ਜਲ ਆ ਜਿਹੜਾ ਉਹ ਮਿਕਸ ਕੀਤਾਗਾ ਤੇ ਇੱਕ ਪੇਸਟ ਬਣਾ ਲਿਆ, ਇੱਕ ਪੈਕ ਬਣਾ ਲਿਆ, ਠੀਕ ਹੈ। ਇਹਨੂੰ ਆਪਾਂ ਲਾਵਾਂਗੇ ਆਪਣੀ ਸਕਿਨ ਤੇ, ਕਿਉਂਕਿ ਮੁਲਤਾਨੀ ਮਿੱਟੀ ਪਤਾ ਕੀ ਹੈ, ਗਰਮੀਆਂ ਦੇ ਵਿੱਚ ਇਹ ਬਹੁਤ ਠੰਡੀ ਹੁੰਦੀ ਆ ਤੇ ਫੇਸ ਤੇ ਜਦੋਂ ਲਗਾਉਣੇ ਆ, ਜੇ ਆਪਣੇ ਪਿੰਪਲਸ ਵਗੈਰਾ ਹੋਣ ਤਾਂ ਇਹਦੇ ਨਾਲ ਸਹੀ ਹੋ ਜਾਂਦੇ ਆ ਤੇ ਗਲੋ ਵੀ ਆਉਂਦਾ ਤੇ ਟੈਨਿੰਗ ਵੀ ਹੈ ਜਿਹੜੀ ਉਹ ਸਾਰੀ ਚੱਕੀ ਜਾਂਦੀ ਹੈ ਇਹਦੇ ਨਾਲ, ਸਾਰੀ ਰਿਮੂਵ ਹੋ ਜਾਂਦੀ ਹੈ। ਮੈਂ ਇਕੱਲੇ ਫੇਸ ਤੇ ਹੀ ਲਗਾਉਂਗੀ, ਹੱਥਾਂ ਤੇ ਤੇ ਗਰਦਨ ਤੇ ਆਪਾਂ ਬਾਅਦ ਚ ਲਗਾਵਾਂਗੇ। ਫਿਲਹਾਲ ਅੱਜ ਮੈਂ ਤੁਹਾਨੂੰ ਫੇਸ ਦਾ ਦੱਸ ਰਹੀ ਹਾਂ, ਪ੍ਰੋਪਰ ਫੇਸ ਤੇ ਲਗਾਉਂਗੀ। ਲਓ ਜੀ, ਹੁਣ ਆਪਾਂ ਇਹ ਬਚ ਵੀ ਗਈ ਕਾਫੀ ਸਾਰੀ, ਵੈਸੇ ਤਾਂ ਮੈਂ ਥੋੜੀ ਜਿਹੀ ਯੂਜ਼ ਕੀਤੀ ਸੀ। ਤੇ ਹੁਣ ਆਪਾਂ ਇਹਨੂੰ ਉਦੋਂ ਤੱਕ ਰੱਖਾਂਗੇ ਜਿੰਨਾ ਟਾਈਮ ਪ੍ਰੋਪਰ ਆਪਣੇ ਫੇਸ ਤੇ ਜਿਹੜੀ ਇਹ ਲੱਗੀ ਮੁਲਤਾਨੀ ਮਿੱਟੀ ਹੈ ਇਹ ਸੁੱਕ ਨਹੀਂ ਜਾਂਦੀ, ਠੀਕ ਹੈ। ਤੁਹਾਡੇ ਕੋਲ ਜਿਹੜੀ ਵੀ ਮੁਲਤਾਨੀ ਮਿੱਟੀ ਹੁੰਦੀ ਹੈ ਤੁਸੀਂ ਆਪਦਾ ਦੇਖ ਲਿਓ। ਮੈਨੂੰ ਇਹ ਮਿਲੀ ਸੀ, ਮੈਂ ਇਹ ਲਿਆਂਦੀ ਸੀ, ਤੁਸੀਂ ਦੇਖੋ ਤੁਸੀਂ ਕਿਹੜੀ ਲਿਆਉਣੀ ਹੈ, ਠੀਕ ਹੈ। ਹੁਣ ਆਪਾਂ ਚੰਗੇ ਤਰੀਕੇ ਨਾਲ ਫੇਸ ਦੇ ਉੱਪਰ ਇਹਨੂੰ ਲਗਾ ਲਿਆ ਤੇ ਹੁਣ ਆਪਾਂ ਵੇਟ ਕਰਾਂਗੇ ਜਿੰਨਾ ਟਾਈਮ ਇਹ ਸੁੱਕੂਗੀ। ਜਦੋਂ ਇਹ ਸੁੱਕ ਗਈ ਫਿਰ ਆਪਾਂ ਫੇਸ ਵਾਸ਼ ਕਰਾਂਗੇ ਤੇ ਫਿਰ ਤੁਸੀਂ ਦੇਖਿਓ ਵੀ ਕਿੰਨਾ ਜ਼ਿਆਦਾ ਸੋਹਣਾ ਰਿਜ਼ਲਟ ਹੈ ਜਿਹੜਾ ਉਹ ਆਉਂਦਾਗਾ। ਤੇ ਇਹ ਤੁਸੀਂ ਮੁਲਤਾਨੀ ਮਿੱਟੀ ਨੂੰ ਆਪਦੇ ਵਾਲਾਂ ਤੇ ਵੀ ਲਗਾ ਸਕਦੇ ਹੋ, ਇਹ ਵੀ ਮੈਂ ਤੁਹਾਨੂੰ ਦੱਸੂੰਗੀ ਤਰੀਕਾ, ਠੀਕ ਆ। ਚਲੋ ਹੁਣ ਆਪਾਂ ਵੇਟ ਕਰਦੇ ਹਾਂ ਵੀ ਸੁੱਕ ਜੇ, ਓਨਾ ਟਾਈਮ ਚੁੱਪ ਵੀ ਰਹਿੰਦੇ ਹਾਂ, ਫਿਰ ਹੀ ਰਿਜ਼ਲਟ ਮਿਲੂ। ਲਓ ਬਈ, ਮੁਲਤਾਨੀ ਮਿੱਟੀ ਆਪਾਂ ਠੀਕ ਆ ਸੁੱਕ ਗਿਆ ਸੀਗਾ ਪੈਕ ਤੇ ਆਪਾਂ ਪੈਕ ਉਤਾਰਤਾ ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਗਲੋ ਕਰ ਰਿਹਾ ਫੇਸ, ਕਿੰਨਾ ਵਧੀਆ ਲੱਗ ਰਿਹਾ ਹੈਗਾ ਹਨਾ, ਫਰੈਸ਼ ਫਰੈਸ਼ ਹੋ ਗਿਆ ਫੇਸ ਵੀ। ਤੇ ਹੁਣ ਆਪਾਂ ਬਾਹਰ ਜਾਣ ਤੋਂ ਪਹਿਲਾਂ, ਠੀਕ ਆ, ਆਪਦੇ ਫੇਸ ਤੇ ਜਿਹੜੀ ਸਨਸਕਰੀਨ ਆ ਉਹ ਲਗਾ ਲਾਂਗੇ, ਤਾਂ ਜੋ ਮਤਲਬ ਕਿ ਫੇਸ ਪੈਕ ਤੋਂ ਬਾਅਦ ਮੈਂ ਲਗਾਉਣੀ ਹੁੰਦੀ ਆ, ਸਕਿਨ ਕੇਅਰ ਦੇ ਵਿੱਚ ਹੀ ਆ ਜਾਂਦਾ ਮੇਰੇ। ਮਾਰਨਿੰਗ ਦੇ ਵਿੱਚ ਮੈਂ ਫੇਸ ਵਾਸ਼ ਕਰਕੇ ਇਸ ਤੋਂ ਬਾਅਦ ਮੈਂ ਸਨਸੇਫ ਲਗਾਉਣੀ ਲਗਾਉਣਾ ਹੁੰਦਾ ਤੇ ਉਹ ਮੈਨੂੰ ਮੇਰੇ ਡਾਕਟਰ ਨੇ ਰੈਕਮੈਂਡ ਕੀਤਾ ਹੋਇਆ, ਮੈਂ ਉਹੀ ਲਗਾਉਣੀ ਆ। ਤੁਸੀਂ ਜਿਹੜਾ ਤੁਹਾਡੀ ਸਕਿਨ ਲਈ ਸਹੀ ਹੈ ਤੁਸੀਂ ਉਹ ਲਗਾ ਸਕਦੇ ਹੋ। ਮੈਂ ਲਿਆਉਣੀ ਇੱਕ ਮਿੰਟ। ਲਓ ਵੀ, ਹੁਣ ਆਪਾਂ ਸਨਸਕਰੀਨ ਜਿਹੜੀ ਹੈਗੀ ਆ ਲਗਾ ਲਾਂਗੇ।
ਹੁਣ ਨਾ ਆਪਾਂ ਫੇਸ ਤੇ ਸਨਸਕ੍ਰੀਨ ਲਗਾ ਤਾਂ ਲੈਤੀ, ਹੁਣ ਆਪਾਂ ਪੰਦਰਾਂ ਮਿੰਟ ਤੱਕ ਬਾਹਰ ਨਹੀਂ ਜਾਣਾ। ਸਨਸਕ੍ਰੀਨ ਲਗਾਉਣ ਤੋਂ ਬਾਅਦ ਤੁਸੀਂ ਪੰਦਰਾਂ ਮਿੰਟ ਬਾਅਦ ਜਾਣਾਗਾ ਬਾਹਰ ਜੇ ਜਾਣਾਗਾ, ਠੀਕ ਹੈ ਜੀ। ਹਾਂਜੀ ਬਈ, ਤੇ ਇਹ ਸੀਗਾ ਆਪਣਾ ਅੱਜ ਦਾ ਬਲੌਗ, ਠੀਕ ਹੈ, SKIN CARE FOR SUMMER। ਬਾਕੀ ਤੁਸੀਂ ਦੇਖ ਸਕਦੇ ਹੋ ਫੇਸ ਮੇਰਾ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ, ਕਿੰਨਾ ਵਧੀਆ ਲੱਗ ਰਿਹਾ। ਤੁਸੀਂ ਵੀ ਇਹ ਸਕਿਨ ਕੇਅਰ ਆ ਜਿਹੜਾ ਇਹ ਫੋਲੋ ਕਰ ਸਕਦੇ ਹੋ, ਠੀਕ ਹੈ। ਖਾਸ ਕਰਕੇ ਸਮਰ ਦੇ ਵਿੱਚ ਵਧੀਆ ਰਿਜ਼ਲਟ ਹੈ, ਬੈਸਟ ਰਿਜ਼ਲਟ ਹੈ, ਤੁਹਾਨੂੰ ਵਧੀਆ ਰਿਜ਼ਲਟ ਮਿਲੂਗਾ, ਇੱਕ ਵਾਰੀ ਕਰਕੇ ਦੇਖਿਓ, ਠੀਕ ਹੈ। ਬਾਕੀ ਹੋਰ ਵੀ ਕੁਝ ਇਸ ਰਿਲੇਟਡ ਕੋਈ ਵੀ ਤੁਹਾਡਾ ਕੁਐਸਚਨ ਹੋਏ, ਕੋਈ ਵੀ ਸਵਾਲ ਹੋਏ, ਜ਼ਰੂਰ ਮੈਨੂੰ ਕਮੈਂਟ ਬਾਕਸ ਦੇ ਵਿੱਚ ਛੱਡ ਦਿਓ, ਮੈਂ ਕਮੈਂਟ ਜ਼ਰੂਰ ਰੀਡ ਕਰਦੀ ਹੁੰਦੀ ਆ। ਮੈਂ ਉਮੀਦ ਕਰਦੀ ਹਾਂ ਵੀ ਸਾਰਿਆਂ ਦਾ ਹੀ ਮੈਂ ਰਿਪਲਾਈ ਜਿਹੜਾ ਹੈਗਾ ਉਹ ਕਰੂੰਗੀ ਕਰੂੰਗੀ। ਤੇ ਰਹੀ ਗੱਲ ਸਵੇਰ ਦੇ ਸਕਿਨ ਕੇਅਰ ਦੀ ਹੈ ਨਾ, ਮਾਰਨਿੰਗ ਸਕਿਨ ਕੇਅਰ ਮੇਰਾ ਕੀ ਹੁੰਦਾ ਬਈ, ਉੱਠਣ ਸਾਰ ਆਪਾਂ ਫੇਸ ਵਾਸ਼ ਕਰਨਾਗਾ, ਠੀਕ ਆ। ਫੇਸ ਵਾਸ਼ ਨਾਲ ਚੰਗੇ ਤਰੀਕੇ ਨਾਲ ਫੇਸ ਵਾਸ਼ ਕਰਕੇ ਉਸ ਤੋਂ ਬਾਅਦ ਬਈ ਮੈਨੂੰ ਇੱਕ ਮੈਡੀਸਨ ਦਿੱਤੀ ਹੋਈ ਆ ਡਾਕਟਰ ਨੇ ਗਿੱਲੇ ਫੇਸ ਤੇ, ਮੈਂ ਆਪਦੀ ਉਹ ਲਗਾਉਣੀ ਹੁੰਦੀ ਆ ਤੇ then ਇਸ ਤੋਂ ਬਾਅਦ ਮੈਂ ਸਨਸਕਰੀਨ ਲਗਾਉਣੀ ਹੁੰਦੀ ਆ। ਸਾਰੇ ਦਿਨ ਦੇ ਵਿੱਚ ਚਾਰ ਚਾਰ ਘੰਟਿਆਂ ਬਾਅਦ ਜਾਂ ਪੰਜ ਪੰਜ ਘੰਟਿਆਂ ਬਾਅਦ ਮੈਂ ਸਨਸਕਰੀਨ ਲਗਾਉਣੀ ਆ, ਉਸ ਤੋਂ ਬਗੈਰ ਮੈਂ ਨਿਕਲ ਨਹੀਂ ਸਕਦੀ। ਕਿਸੇ ਦੇ ਵੀ ਜੇ ਛਾਈਆਂ ਨੇ ਫੇਸ ਤੇ ਪ੍ਰੋਬਲਮ ਆ ਤਾਂ ਗਰਮੀਆਂ ਦੇ ਵਿੱਚ ਸਨਸੇਫ ਜ਼ਰੂਰ ਲਗਾ ਕੇ ਰੱਖਿਆ ਕਰੋ, ਠੀਕ ਹੈ। ਤੇ ਹੋਰ ਮੇਰਾ ਕੋਈ ਐਕਸਟਰਾ ਰੂਟੀਨ ਨਹੀਂ ਹੈਗਾ, ਜਸਟ ਇਹੀ ਆ। ਤੇ ਹਫਤੇ ਦੇ ਵਿੱਚ ਸੰਡੇ ਨੂੰ ਮੇਰਾ ਸਕਿਨ ਕੇਅਰ ਹੁੰਦਾਗਾ। ਤੁਸੀਂ ਇਹਨੂੰ ਫੋਲੋ ਕਰ ਸਕਦੇ ਹੋ, ਤੁਹਾਨੂੰ ਵੀ ਰਿਜ਼ਲਟ ਮਿਲਣਗੇ ਜਿੱਦਾਂ ਮੈਨੂੰ ਮਿਲਦਾ, ਠੀਕ ਆ। ਉਹਦੇ ਰਿਜ਼ਲਟ ਮਿਲ ਜਾਂਦਾ ਇਹਦਾ, ਐ ਨਹੀਂ ਵੀ ਕੱਲ੍ਹ ਨੂੰ ਮਿਲੂ ਪਰਸੋਂ ਮਿਲੂ, ਉਹਦੇ ਰਿਜ਼ਲਟ ਮਿਲ ਜਾਂਦਾ। ਜੇ ਹਫਤੇ ਦੀ ਹਫਤੇ ਆਪਾਂ ਮਹੀਨੇ ਦੇ ਵਿੱਚ ਕਿੰਨੇ ਹਫਤੇ ਹੁੰਦੇ ਆ, ਉਦੋਂ ਆਪਾਂ ਆਪਦੀ ਕੇਅਰ ਕਰਦੇ ਆ ਤਾਂ ਫੇਸ ਵੀ ਵਧੀਆ ਰਹਿੰਦਾ ਗਾ। ਤਾਂ ਜ਼ਰੂਰ ਫੋਲੋ ਕਰਿਓ। ਬਾਕੀ ਬਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਆਪਾਂ ਨੈਕਸਟ ਬਲੌਗ ਦੇ ਵਿੱਚ। ਆਹ ਵਾਲੇ ਬਲੌਗ ਨੂੰ like, share, comment. Bye bye, ਖੁਸ਼ ਰਹੋ।